ਕਿਸਾਨੀ ਮੁੱਦਿਆਂ ਨੂੰ ਲੈ ਕੇ ਮਰਨ ਵਰਤ ਤੇ ਬੈਠੇ ਕਿਸਾਨ ਨੇਤਾ ਡੱਲੇਵਾਲ ਆਪਣੀ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਹੇ ਨੇ। ਦੇਸ਼ ਦੇ ਵਿੱਚ ਜੋ ਕਿਸਾਨੀ ਦਾ ਹਾਲ ਇਸ ਕਾਰਪੋਰੇਟ ਘਰਾਣਿਆਂ ਦੀ ਸਰਕਾਰ ਨੇ ਕੀਤਾ, ਉਹ ਪਹਿਲਾਂ ਕਿਸੇ ਵੀ ਸਰਕਾਰ ਨੇ ਇਸ ਤਰ੍ਹਾਂ ਨਹੀਂ ਕੀਤਾ, ਕਿਉਂਕਿ ਇਸ ਸਰਕਾਰ ਦੇ ਜਿਹੜੇ ਬਿੱਲ ਨੇ ਉਹ ਕਾਰਪੋਰੇਟ ਘਰਾਣਿਆਂ ਦੇ ਘਰਾਂ 'ਚ ਬਣਦੇ ਨੇ, ਜਿਨ੍ਹਾਂ ਦਾ ਦਲਾਲ ਦੇਸ਼ ਦਾ ਪ੍ਰਧਾਨ ਮੰਤਰੀ ਹੈ। ਦੇਸ਼ ਦੀਆਂ ਵੱਖ-ਵੱਖ ਅਦਾਲਤਾਂ 'ਚ ਬੈਠੇ, ਵੱਖ-ਵੱਖ ਅਹੁਦਿਆਂ ਤੇ ਬੈਠੇ ਬਿਊਰੋਕ੍ਰੇਸੀ ਬਹੁਤ ਕਰਕੇ ਆਰਐਸਐਸ ਦੇ ਚੱਡੀਧਾਰੀ ਨੇ ਤੇ ਕਾਰਪੋਰੇਟ ਘਰਾਣਿਆਂ ਦੇ ਕੁੱਤਿਆਂ ਵਾਂਗ ਹਰ ਵੇਲੇ ਕਾਰਪੋਰੇਟ ਘਰਾਣੇ ਵੱਲੋਂ ਸੁੱਟੀ ਜਾਣ ਵਾਲੀ ਹੱਡੀ ਨੂੰ ਧਿਆਨ 'ਚ ਰੱਖ ਕੇ ਇਹਨਾਂ ਦੀ ਮਦਦ ਕਰਦੇ ਨੇ। ਜਿਹੜੀ ਖੇਡ ਲੋਕਤੰਤਰ ਨੂੰ ਖਤਮ ਕਰਨ ਦੀ ਦੋ ਹਜ਼ਾਰ ਚੌਦਾਂ ਤੋਂ ਚੱਲੀ ਹੈ, ਉਹਦਾ ਅੰਤ ਸਾਹਮਣੇ ਆ ਰਿਹਾ। ਦੇਸ਼ ਦੇ ਵਿੱਚ ਜਿਹੜਾ ਆਰਥਿਕ ਸੰਕਟ ਉੱਭਰ ਰਿਹਾ, ਵਿਦੇਸ਼ਾਂ ਦੇ ਵਿੱਚ ਜਿਹੜੀ ਰਿਸ਼ਵਤਖੋਰੀ ਦੇ ਮਾਮਲੇ ਅਡਾਨੀ ਦੇ ਉੱਤੇ, ਅੰਬਾਨੀ ਦੇ ਉੱਤੇ, ਇੱਥੋਂ ਤੱਕ ਕਿ ਭਾਰਤ ਦੀ ਸੁਰੱਖਿਆ ਨਾਲ ਜੁੜੇ ਸੌਦਿਆਂ 'ਚ ਵੀ ਜਿਹੜੀ ਘਪਲੇਬਾਜ਼ੀ ਦੋ ਹਜ਼ਾਰ ਚੌਦਾਂ ਤੋਂ ਲੈ ਕੇ ਹੁਣ ਤੱਕ ਹੋਈ ਹੈ, ਉਹਨੂੰ ਕਾਰਪੋਰੇਟ ਘਰਾਣਿਆਂ ਦੇ ਕੁੱਤੇ ਬਣੇ ਚੰਦ ਪੱਤਰਕਾਰਾਂ ਨੇ ਲੁਕੋਇਆ ਹੋਇਆ, ਦੇਸ਼ ਦੇ ਸਾਹਮਣੇ ਸੱਚ ਆਉਣ ਤੋਂ ਛੁਪਾਇਆ ਜਾ ਰਿਹਾ, ਕਿਉਂਕਿ ਉਹਨਾਂ ਦਾ ਮੂੰਹ ਗੰਦ ਨਾਲ ਲਿਬੜੇ ਕੁਝ ਹੱਡੀਆਂ ਨਾਲ ਬੰਦ ਕੀਤਾ ਹੋਇਆ, ਜਿਹੜੇ ਦੋ ਹਜ਼ਾਰ ਚੌਦਾਂ ਤੋਂ ਲਗਾਤਾਰ ਦੇਸ਼ ਦੀ ਆਪੋਜੀਸ਼ਨ ਦੇ ਵਿਰੁੱਧ, ਦੇਸ਼ ਦੀ ਮਿਨੋਰਟੀ ਦੇ ਵਿਰੁੱਧ, ਦੇਸ਼ ਦੇ ਵਿੱਚ ਲੋਕਤੰਤਰ ਦੀ ਆਵਾਜ਼ ਬਣਨ ਵਾਲੇ ਜਾਨਬਾਜ਼ ਪੱਤਰਕਾਰਾਂ ਵਿਰੁੱਧ, ਆਵਾਜ਼ ਉਠਾਉਣ ਵਾਲੇ ਸਮਾਜ ਸੇਵਕਾਂ ਵਿਰੁੱਧ ਭੰਡੀ ਪ੍ਰਚਾਰ ਕਰਦੇ ਰਹੇ। ਦੋ ਹਜ਼ਾਰ ਗਿਆਰਾਂ ਤੋਂ ਅੰਨਾ ਹਜ਼ਾਰੇ ਵਰਗਾ ਇੱਕ ਮੂਰਖ ਕਿਸਮ ਦਾ ਵਿਅਕਤੀ ਸਾਹਮਣੇ ਪੇਸ਼ ਕਰਕੇ ਝੂਠੇ ਇਲਜ਼ਾਮਾਂ ਨਾਲ ਜਿਹੜੇ ਪੰਜ ਛੇ ਬਿਊਰੋਕਰੇਟਸ ਨੇ ਮਨਮੋਹਨ ਸਿੰਘ ਸਰਕਾਰ ਨੂੰ ਬਦਨਾਮ ਕੀਤਾ, ਅੱਜ ਉਹ ਭਾਜਪਾ ਦੇ ਮੰਤਰੀ ਮੰਡਲ 'ਚ ਚੇਅਰਮੈਨੀਆਂ ਤੇ ਵੱਖ-ਵੱਖ ਵੱਡੇ ਅਹੁਦਿਆਂ ਦੇ ਉੱਤੇ ਸਰਕਾਰੀ ਖਜ਼ਾਨਾ ਲੁੱਟ ਰਹੇ ਨੇ, ਮੌਜਾਂ ਮਾਣ ਰਹੇ ਨੇ। ਇਹ ਸਾਰਾ ਕੁਝ ਨੰਗਾ ਹੋ ਚੁੱਕਾ ਹੈ। ਡੱਲੇਵਾਲ ਜੀ ਨੇ ਜਿਹੜਾ ਮਰਨ ਵਰਤ ਰੱਖਿਆ, ਮੈਂ ਉਹਦੀ ਇਸ ਕਰਕੇ ਸਪੋਰਟ ਨਹੀਂ ਕਰਦਾ ਕਿਉਂਕਿ ਕੁਝ ਕਿਸਾਨ ਜਥੇਬੰਦੀਆਂ ਦੇ ਨੁਮਾਇੰਦੇ ਵੀ ਜਿਹੜੇ ਆ ਉਹ ਸਰਕਾਰਾਂ ਦੇ ਪਿੱਠੂ ਨੇ। ਇਹਨਾਂ 'ਚ ਕੁਝ ਬੰਦਿਆਂ ਨੇ ਪਹਿਲਾਂ ਵੀ ਜਦੋਂ ਕਿਸਾਨੀ ਸੰਘਰਸ਼ ਲੱਗਾ ਸੀ, ਉਹਨੂੰ ਤਾਰਪੀਡੋ ਕਰਨ ਲਈ, ਬਦਨਾਮ ਕਰਨ ਲਈ ਆਪਣੀ ਅਹਿਮ ਭੂਮਿਕਾ ਨਿਭਾਈ ਸੀ, ਜਿਹਦੇ 'ਚ ਲਾਲ ਕਿਲੇ ਵੱਲ ਟਰੈਕਟਰ ਲਿਜਾ ਕੇ ਉਸ ਵੇਲੇ ਕਿਸਾਨੀ ਮੋਰਚੇ ਨੂੰ ਬਦਨਾਮ ਕਰਨ ਦੀ ਸਾਜ਼ਿਸ਼ ਦੇ ਵਿੱਚ ਹਿੱਸਾ ਪਾਇਆ ਸੀ। ਜੇਕਰ ਉਸ ਵੇਲੇ ਸੱਚੇ ਸੁੱਚੇ ਨੌਜਵਾਨਾਂ ਨੇ ਇਹਨਾਂ ਕਿਸਾਨ ਜਥੇਬੰਦੀਆਂ ਦੇ ਪਿੱਛੇ ਡਾਂਗ ਨਾ ਦਿਖਾਈ ਹੁੰਦੀ ਤਾਂ ਬਹੁਤ ਸਾਰੇ ਲੀਡਰ ਸ਼ਰਾਬ, ਸ਼ਬਾਬ ਤੇ ਪੈਸੇ 'ਚ ਗਲਤਾਨ ਸਨ। ਅਖੌਤੀ ਇਹ ਕਿਸਾਨ ਲੀਡਰ ਭੱਜਣ ਨੂੰ ਤਿਆਰ ਸੀ, ਪਰ ਅਸਲੀ ਕਿਸਾਨਾਂ ਨੇ ਪਿੰਡ-ਪਿੰਡ ਤੋਂ ਇਕੱਠੇ ਹੋ ਕੇ ਦੇਸ਼ ਵਿਦੇਸ਼ ਤੋਂ ਇਹਨਾਂ ਦੀ ਜਿੱਥੇ ਆਰਥਿਕ ਮਦਦ ਕੀਤੀ, ਉੱਥੇ ਹੀ ਨਸਬੰਦੀ ਕਰਨ ਦਾ ਜਿਹੜਾ ਡਰ ਦਿਖਾਇਆ ਸੀ, ਉਹਦੇ ਕਰਕੇ ਇਹ ਉੱਥੇ ਮਜਬੂਰੀ 'ਚ ਬੈਠੇ ਰਹੇ। ਤੇ ਮੋਦੀ ਦੇ ਝੂਠੇ ਲਾਰੇ 'ਚ ਆ ਕੇ ਕਿਸਾਨ ਸੰਘਰਸ਼ ਨੂੰ ਖਤਮ ਕਰਕੇ ਵਾਪਸ ਮੁੜ ਪਏ ਬਿਨਾਂ ਅਮਲੀ ਜਾਮਾ ਪਹਿਨਾਇਆ। ਹੁਣ ਵੀ ਜੋ ਹੋ ਰਿਹਾ ਪਿਛਲੇ ਇੱਕ ਸਾਲ ਤੋਂ, ਉਹਦੇ 'ਚ ਜੋ ਨੁਕਸਾਨ ਪੰਜਾਬ ਦਾ, ਪੰਜਾਬ ਦੀ ਜਵਾਨੀ ਦਾ ਕੇਂਦਰ ਸਰਕਾਰ ਤੇ ਇਹ ਕਿਸਾਨ ਜਥੇਬੰਦੀਆਂ ਰਲ ਕੇ ਕਰ ਰਹੀਆਂ ਨੇ, ਮੈਂ ਉਹਨਾਂ ਦੀ ਸਖਤ ਆਲੋਚਨਾ ਕਰਦਾ, ਕਿਉਂਕਿ ਪੰਜਾਬ ਦੇ ਕਿਸਾਨਾਂ ਦੇ ਮਸਲੇ ਪੰਜਾਬ ਦੀ ਸਰਕਾਰ ਵੀ ਸਮਰੱਥ ਹੈ ਕਿ ਉਹ ਹੱਲ ਕਰ ਸਕਦੀ ਹੈ। ਪੰਜਾਬ ਦੀ ਹਰ ਫਸਲ ਦੇ ਉੱਤੇ ਪੰਜਾਬ ਸਰਕਾਰ ਘੱਟੋ ਘੱਟ ਸਮਰਥਨ ਮੁੱਲ ਜਿਹੜਾ ਉਹ ਐਲਾਨ ਕਰੇ, ਕਿਸਾਨਾਂ ਨੂੰ ਲਾਭਵੰਦ ਤੇ ਵਿਦੇਸ਼ਾਂ ਵਿੱਚ ਚੰਗੇ ਮੁੱਲ ਤੇ ਵਿਕਣ ਵਾਲੀਆਂ ਫਸਲਾਂ ਬੀਜਣ ਵੱਲ ਪ੍ਰੇਰਿਤ ਕਰੇ। ਪੰਜਾਬ ਦੇ ਵਿੱਚ ਜੈਵਿਕ ਖਾਦ, ਵਰਮੀਕਲਚਰ ਤੇ ਖੇਤੀ ਵਿਭਿੰਨਤਾ ਨੂੰ ਅਪਣਾ ਕੇ ਪੰਜਾਬ ਦੀ ਖੇਤੀ ਜਿਹੜੀ ਹੈ ਜ਼ਹਿਰ ਮੁਕਤ ਕਰੇ। ਪੰਜਾਬ ਦੇ ਵਿੱਚ ਹਰ ਤੀਜੇ ਵਿਅਕਤੀ ਨੂੰ ਸ਼ੂਗਰ, ਹਰ ਦਸਵੇਂ ਵਿਅਕਤੀ ਨੂੰ ਕੈਂਸਰ ਦੀ ਸ਼ਿਕਾਇਤ ਹੋ ਰਹੀ ਹੈ, ਚਮੜੀ ਦੇ ਰੋਗ ਹਰ ਅੱਠਵੇਂ ਬੰਦੇ ਨੂੰ। ਇਹ ਜੋ ਫਸਲਾਂ ਨੂੰ ਕੀਟਨਾਸ਼ਕ ਦਵਾਈਆਂ, ਜ਼ਹਿਰੀਲੀਆਂ ਖਾਦਾਂ ਪਾ ਕੇ ਬੀਜਿਆ ਜਾਂਦਾ, ਵੱਢਿਆ ਜਾਂਦਾ, ਇਹਨੂੰ ਰੋਕਣਾ ਚਾਹੀਦਾ। ਸੂਬੇ ਦੇ ਵਿੱਚ ਜੋ ਮਿਲਾਵਟਖੋਰੀ ਹੈ, ਉਹ ਦੁੱਧ ਤੋਂ ਲੈ ਕੇ ਖਾਣ ਪੀਣ ਦੀ ਹਰ ਚੀਜ਼ ਦੇ ਵਿੱਚ, ਇਹਦੇ ਤੇ ਸਮੂਹਿਕ ਕਤਲ ਦੇ ਮਨਸੂਬੇ ਘੜਨ ਦੀ ਸਜ਼ਾ ਹੋਣੀ ਚਾਹੀਦੀ ਹੈ, ਜਿਹਦੇ 'ਚ ਸੈਂਕੜੇ ਸਾਲ ਕੈਦ ਹੋਣੀ ਚਾਹੀਦੀ ਹੈ ਜਿਹੜੇ ਵਿਅਕਤੀ ਮਿਲਾਵਟ ਕਰਦੇ ਨੇ। ਮੈਂ ਪੰਜਾਬ ਸਰਕਾਰ ਤੋਂ ਵੀ ਮੰਗ ਕਰਦਾ ਕਿ ਪੰਜਾਬ ਦੇ ਅੰਨਦਾਤਾ ਨੂੰ ਬਚਾਉਣ ਲਈ, ਕੇਂਦਰ ਸਾਡੀ ਪਹਿਲਾਂ ਤੋਂ ਦੁਸ਼ਮਣ ਹੈ, ਪਰ ਅਸੀਂ ਜਿੰਨਾ ਕੁ ਸਾਡੇ ਕੋਲ ਸਮਰੱਥਾ ਹੈ ਪੰਜਾਬ ਦੇ ਕਿਸਾਨਾਂ ਨੂੰ ਬਚਾਉਣ ਲਈ ਪੰਜਾਬ ਦੀ ਕਿਸਾਨੀ ਦੀ ਮਦਦ ਕਰੀਏ, ਪੰਜਾਬ ਦੀਆਂ ਫਸਲਾਂ ਨੂੰ ਵਾਜਬ ਮੁੱਲਾਂ ਦੇ ਉੱਤੇ ਖਰੀਦ ਕੇ ਜਿੱਥੇ ਕਿਸਾਨੀ ਦੀ ਰੀੜ੍ਹ ਦੀ ਹੱਡੀ ਮਜ਼ਬੂਤ ਕਰੀਏ, ਉੱਥੇ ਹੀ ਸੂਬੇ ਲਈ ਸੂਬੇ ਦੀ ਫਸਲ ਐਕਸਪੋਰਟ ਕਰਕੇ ਸੂਬੇ ਲਈ ਧਨ ਇਕੱਤਰ ਕਰੀਏ, ਜਿਹੜੇ ਕਿ ਪੰਜਾਬ ਸਰਕਾਰ ਕਰ ਸਕਦੀ ਹੈ। ਕੇਂਦਰ ਸਰਕਾਰ ਨਾਲ ਇਸ ਕਰਕੇ ਮੈਂ ਆਸ ਨਹੀਂ ਕਰਦਾ, ਕਿਉਂਕਿ ਇਹ ਕਾਰਪੋਰੇਟ ਘਰਾਣਿਆਂ ਦੀ ਸਰਕਾਰ ਹੈ, ਇਹ ਵਿਕੇ ਹੋਏ ਦਲਾਲਾਂ ਦੀ ਸਰਕਾਰ ਹੈ ਤੇ ਦਲਾਲ ਆਪਣੀ ਮਾਂ ਦਾ ਵੀ ਸੌਦਾ ਕਰ ਲੈਂਦੇ ਨੇ ਜੇ ਪੈਸੇ ਚੰਗੇ ਮਿਲਣ। ਤੇ ਨਰਿੰਦਰ ਮੋਦੀ ਨੇ ਆਪਣੀ ਮਾਂ ਨੂੰ ਲਾਈਨ 'ਚ ਖੜੇ ਕਰਕੇ ਨੋਟਬੰਦੀ 'ਚ ਇਹ ਦੱਸ ਦਿੱਤਾ ਸੀ ਕਿ ਉਹਨੂੰ ਸੁਰਖੀਆਂ ਦੀ ਲੋੜ ਹੈ, ਉਹਦੇ ਲਈ ਉਹ ਕਿਸੇ ਵੀ ਹੱਦ ਤੱਕ, ਨੀਚਤਾ ਦੀ ਹੱਦ ਤੱਕ ਜਾ ਸਕਦਾ। ਇਸ ਲਈ ਡੱਲੇਵਾਲ ਸਾਹਿਬ, ਨਰਿੰਦਰ ਮੋਦੀ ਦੀ ਸਰਕਾਰ ਤੋਂ, ਨਰਿੰਦਰ ਮੋਦੀ ਤੋਂ ਆਸ ਰੱਖਣਾ ਬੇਫਜ਼ੂਲ ਹੈ। ਕਿਸਾਨੀ ਸੰਘਰਸ਼ ਜੇ ਕਾਮਯਾਬ ਕਰਨਾ ਤਾਂ ਕਿਸਾਨਾਂ ਨੂੰ ਜਾਗਰੂਕ ਕਰੋ। ਜ਼ਹਿਰ ਮੁਕਤ ਖੇਤੀ ਜਿਹੜੀ ਹੈ ਉਹ ਪੰਜਾਬ ਦੇ ਵਿੱਚ ਸ਼ੁਰੂ ਕਰਵਾਓ। ਜੇ ਤੁਸੀਂ ਮਰਨ ਵਰਤ ਤੇ ਬੈਠੇ ਜੇ ਤਾਂ ਫਿਰ ਜਿਹੜੇ ਕਿਸਾਨ ਤੁਹਾਨੂੰ ਫਾਲੋ ਕਰ ਰਹੇ ਨੇ, ਇਹਨਾਂ ਨੂੰ ਵੀ ਸਹੁੰ ਖਵਾਓ ਕਿ ਉਹ ਜ਼ਹਿਰ ਮੁਕਤ ਖੇਤੀ ਕਰਨਗੇ, ਜਿਹਦੇ ਨਾਲ ਪੰਜਾਬ ਦੀ ਜਵਾਨੀ, ਸਿਹਤ ਬਚੂਗੀ, ਪੰਜਾਬ ਤੰਦਰੁਸਤ ਹੋਊਗਾ, ਪੰਜਾਬ ਖੁਸ਼ਹਾਲ ਹੋਊਗਾ।